ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ। ਅੱਜ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਇੱਕ ਸੂਇਆ ਸਵਾਇਆ ਨਗ ਆ ਜੀ, ਦੋ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਤਸੱਲੀ ਤੁਸੀਂ ਕਰਨੀ ਹੁੰਦੀ ਹੈ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਮਹਿੰਗਾ ਸਿੰਘ ਜੀ, ਪਿੰਡ ਬੱਧਨੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ? ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਰਤਾਲੀ ਇਕਿਆਸੀ ਅੱਠ ਸੌ ਇਕਵੰਜਾ ਜੀ।
ਦੂਜਾ ਨੰਬਰ ਜੀ?
ਦੂਜਾ ਹੈਗਾ ਅਠਾਸੀ ਤਿੰਨ ਸਤੱਤਰ ਵੀਹ ਛੇ ਸੌ ਬਾਰਾਂ ਜੀ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਬਾਈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਜੀ?
ਇਹ ਕੱਲ੍ਹ ਬਾਰਾਂ ਵਜੇ ਸੂਈ ਆ ਤੇ ਸਾਢੇ ਤਿੰਨ ਵਜੇ ਦੀ ਜੇਰ ਪੈ ਗਈ ਪ੍ਰੋਪਰ।
ਠੀਕ ਹੈ ਜੀ। ਡਨ।
ਆਪਣੇ ਕੋਲੇ ਵੀਡੀਓ ਵੀ ਹੈਗੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਬ- ਇਹ ਆਪਣਾ ਬੱਚਾ ਹੈਗਾ ਬੱਚੀ ਇਹਦੀ ਬਹੁਤ ਟੌਪ ਦੀ।
ਬੱਚੀ ਹੈ ਜੀ?
ਹਾਂਜੀ, ਬਹੁਤ ਟੌਪ ਦੀ ਬੱਚੀ ਹੈ।
ਕੋਈ ਸੀਮਨ ਹੈਗਾ ਜੀ? ਬੱਚੀ ਚੈੱਕ ਕਰੋ ਜੀ। ਬੱਚੀ ਦੀ ਪਹਿਲਾਂ ਤਾਂ ਕੁਆਲਿਟੀ, ਨੈਣ ਨਕਸ਼, ਬਰੀਡ, ਕੋਈ ਸੀਮਨ ਰਿਕਾਰਡ ਬੱਚੀ ਦਾ ਹੋਵੇ ਜੀ।
ਬਈ ਉਹ ਕਹਿੰਦੇ ਸੀ ਏ ਬੀ ਐਸ ਦਾ ਟੀਕਾ ਵਧੀਆ ਲੱਗਿਆ।
ਠੀਕ ਹੈ ਜੀ, ਪਰ ਨਾਮ ਨਹੀਂ ਕੋਈ ਹੈ ਨਹੀਂ ਗਾ।
ਹਾਂਜੀ। ਹਾਂ, ਨਾਮ ਨਹੀਂ, ਬਹੁਤ ਵਧੀਆ ਟੀਕਾ ਲੱਗਿਆ।
ਬਾਕੀ ਜਿਹੜੇ ਵੀਰ ਬਾਈ ਬਰੀਡ ਦਾ ਕੰਮ ਕਰਦੇ ਹੋਣਗੇ, ਉਹਨਾਂ ਨੇ ਪਰਖ ਕਰ ਹੀ ਲੈਣੀ। ਚੀਜ਼ ਬਹੁਤ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਬੋਡੀ ਸਟਰਕਚਰ ਸੋਹਣਾ ਜੀ ਬੱਚੀ ਦਾ ਪੂਰਾ। ਜੇਰ ਪ੍ਰੋਪਰ ਡਨ ਆ ਬਾਈ ਭਾਂਡੇ 'ਚ।
ਮੈਂ ਕਹਿੰਦਾ ਆਪਾਂ ਵੀਡੀਓ ਵੀ ਆਪਣੇ ਕੋਲੇ ਆ, ਆਪਾਂ ਵੀਡੀਓ ਵਿਖਾ ਦੇਂਗੇ ਬਾਈ ਨੂੰ ਹੋਰ।
ਠੀਕ ਆ।
ਹਾਂਜੀ।
ਕਿੰਨਾ ਬੋਲਾ ਭਾਂਡੇ 'ਚ ਪਾਉਂਦੀ ਹੈ?
ਬੌਲਾ ਹੁਣ ਕੱਲ੍ਹ ਇਹਦਾ ਸ਼ਾਮ ਨੂੰ ਚੋਇਆ ਸੀ ਚਾਰ ਕਿਲੋ ਤੇ ਅੱਜ ਸੁਬਾਹ ਵੀ ਚਾਰ ਕੇ ਸਾਫ਼ ਨਹੀਂ ਕੀਤੀ ਗਈ।
ਠੀਕ ਹੈ ਜੀ।
ਹੁਣ ਵੀ ਇਹ ਬੌਲਾ ਇਹ 'ਚ ਛੱਡਣਾ ਤੜਕਿਓਂ ਜਾਣੀ ਹੱਥ ਦਾ ਕੱਲ੍ਹ ਨੂੰ ਸਾਫ਼।
ਅੱਠ ਤੋਂ ਨੌ ਕਿਲੋ ਹੋ ਗਿਆ ਜੀ ਚਾਰ ਚਾਰ ਦੇ
ਹਾਂ, ਬੌਲਾ ਇੰਨਾ ਕਦੇ ਬੱਚੇ ਨੂੰ, ਇਹਨੂੰ ਬੱਚੇ ਨੂੰ ਚੰਘਾ ਕੇ ਚਾਰ ਕਿਲੋ ਕੱਲ੍ਹ ਚੋਇਆ, ਚਾਰ ਕਿਲੋ ਹੀ ਅੱਜ ਚੋਇਆ ਤੇ ਹੁਣ ਅੱਜ ਭੁਰਾ ਕੁ ਵੱਧ ਚੋਲਾਂਗੇ ਪੰਜ ਕਿਲੋ ਦਾ।
ਸਮੇਤ ਬੱਚੀ ਦਸ ਕਿਲੋ ਹੋਊਗਾ ਜੀ।
ਹਾਂਜੀ ਹਾਂ, ਦਸ ਬਾਰਾਂ ਕਿਲੋ ਬੌਲਾ ਹੈਗਾ ਜੀ।
ਦਸ ਤੋਂ ਬਾਰਾਂ ਕਿਲੋ ਜੀ।
ਹਾਂ, ਦੁੱਧ ਇਹਨੇ ਦੇਣਾ ਅਠਾਰਾਂ ਤੋਂ ਵੀਹ ਜੇ ਕੋਈ ਸੇਵਾ ਕਰੂਗਾ।
ਥਣਾ ਥਣਾ ਦੀ ਡਨ ਹੈ ਜੀ।
ਪੂਰੀ ਮੈਂ ਕਹਿੰਦਾ ਮੋ- ਮੱਸੀ ਮੋਟਰੀ ਹੈ।
ਮੱਛੀ ਮੋਟਰੀ ਆ ਤੇ ਠੰਡੀ ਸੀਲ ਬਾਈ।
ਹਾਂਜੀ। ਲੈ, ਇਹਨਾਂ ਨੂੰ ਹੈ ਹੀ ਨਹੀਂ ਕੋਈ ਜ਼ਿੰਮੇਵਾਰੀ ਲੈ।
ਲਓ ਜੀ, ਚੈੱਕ ਕਰ ਲਓ। ਸੀਲ ਸਲੱਗ ਤਾਂ ਕਰਮ ਵਾਲੀ ਦਾ ਅੰਤ ਕੋਈ ਨਹੀਂ ਜੀ।
ਲੈ, ਮੈਂ ਕਹਿੰਦਾ ਜਮੇ ਭੈਣ ਦਾ ਭਾਵੇਂ ਝੂਟੀ ਆ, ਇਹਨੂੰ ਕੋਈ ਹੈ ਹੀ ਨਹੀਂ।
ਥਣ ਕੱਲਾ ਕੱਲਾ ਨਿਕੜਮਾ। ਲਓ, ਠੀਕ ਹੈ,
ਨਿਆਣਾ ਵੀ ਪਾ ਲਾ ਭਾਵੇਂ, ਨਾ ਨਹੀਂ ਪਾਉਣਾ ਨਾ ਪਾ।
ਤੋਰ ਕੇ ਦਿਖਾ ਦੇ ਬਾਈ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਟੌਪ ਦੀ ਬੱਚੀ ਆ ਜੀ। ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ।
ਆਇਆ
ਜਿਹੜਾ ਨੈਟ ਬੋਲਾ ਤਿਆਰ ਆ ਬਾਈ ਦਸ ਕਹਿੰਦਾ ਦਸ ਤੋਂ ਬਾਰਾਂ ਕਿਲੋ ਆ।
ਆਇਆ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ।
ਹਵਾਨਾ ਫਿਟਨੈਸ ਵਾਲਾ ਜੀ, ਸੋਹਣਾ ਕੱਟ ਵਾਲਾ, ਫੋਟ ਨਹੀਂ ਸ਼ਾਂਖ ਨਹੀਂ, ਸੋਹਣਾ ਗੁਲਾਬੀ ਥਣ ਆ। ਅਠਾਰਾਂ ਤੋਂ ਵੀਹ ਕਿਲੋ ਦੀ ਉਮੀਦ ਆ ਜੀ। ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂ, ਜੇ ਕੋਈ ਸੇਵਾ ਵੱਧ ਕਰੂ ਵੱਧ ਵੀ ਦੇ ਦੂ, ਜੇ ਜਾ ਕੇ ਕਿਲੋ ਦਾਣਾ ਪਾਉਣਾ ਫਿਰ ਬਾਈ ਇਹਨੇ ਦੁੱਧ ਤੈਨੂੰ ਪਤਾ ਹੀ ਹੈ। ਇਹਦਾ ਸੇਵਾ ਨਾਲ ਜਿਵੇਂ ਹੁਣ ਛੇ ਸੱਤ ਕਿਲੋ ਵੰਡ ਪੈਣਾ, ਫਿਰ ਵੀਹ ਕਿਲੋ ਦੁੱਧ ਦੇਣਾ ਹੀ ਦੇਣਾ ਇਹਨੇ।
ਸਹੀ ਗੱਲ ਹੈ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ। ਸਹੀ ਗੱਲ ਹੈ ਜੀ।
ਹਾਂਜੀ, ਇਹਦਾ ਸੇਵਾ ਸੰਭਾਲ ਤੇ ਇਹਨਾਂ ਦਾ ਪਾਣੀ ਦਾਣਾ ਜਿਹੜਾ ਵਧੀਆ ਪਊਗਾ, ਫਿਰ ਵਧੀਆ ਦੁੱਧ ਦੇਣਾ ਇਹਨਾਂ ਨੇ।
ਬਾਕੀ ਰੰਗ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਹਾਂਜੀ, ਬਾਕੀ ਐਨ ਤਾਂ ਤੋਂ ਸਾਫ਼ ਹੈ, ਕੋਈ ਗੱਲ ਨਹੀਂ ਆਏ।
ਡਿਮਾਂਡ ਸਹੀ ਗੱਲ, ਲੈਣ ਦੇਣ ਜੀ ਵਾਲੀ ਡਿਮਾਂਡ ਜੀ ਇਹਦੀ।
ਬਾਈ ਮੁੱਲ ਤਾਂ ਤੈਨੂੰ ਪਤਾ ਵੀ ਅੱਜ ਕੱਲ੍ਹ ਤੈਨੂੰ ਬਾਹਲਾ ਕਰੀ ਜਾਂਦੇ, ਪਰ ਆਪਾਂ ਉਹ ਨਹੀਂ ਕਰਨਾ। ਹੁਣ ਉਹਦੇ ਆਪਾਂ ਵੀਡੀਓ ਪਾਈ ਸੀ ਆਪਣੇ, ਉਹ ਬੈਗ ਗਏ ਦੋ ਪਸ਼ੂ, ਤੇ ਬਾਕੀ ਬੂਥੀ ਬਾਥੀ ਇਹਦੀ ਵੇਖ ਲਓ ਕਿੰਨੀ ਵਧੀਆ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਪੂਰੀ ਟੌਪ ਕੁਆਲਿਟੀ ਹੈ।
ਤੇ ਇਹ ਪੈਂਹਠ ਹਜ਼ਾਰ ਤੋਂ ਮਾਨਤਾ ਨਹੀਂ ਹੋਊਗਾ।
ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂ।
ਹਾਂ, ਮਾਣ ਹੋਊਗਾ ਅਗਲੇ ਦਾ ਤੇ ਬਾਹਲਾ ਇਹ 'ਚ ਕੋਈ ਬਾਹਲਾ ਫਰਕ ਨਹੀਂ।
ਠੀਕ ਹੈ ਜੀ।
ਹਾਂਜੀ,
ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਠੂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਬਾਈ ਨਾਲ ਸੌਦਾ ਕਰ ਸਕਦੇ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ।
ਬਾਕੀ ਥਣ ਥੂਣ ਬਥੇਰੇ ਚੰਗੇ ਆ, ਨਾੜਾ ਨੂੜਾ ਵੇਖ ਲਓ ਦੁੱਧ ਵਾਲੀਆਂ ਸਾਰੀਆਂ ਪੂਰੀ।
ਸੇ ਮੇਨ ਗੱਲ ਬਾਈ ਠੰਡੀ ਆ।
ਹਾਂਜੀ,
ਠੀਕ ਹੈ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਸੂਆ ਹੈ ਵੀਰੇ।
ਠੀਕ ਹੈ। ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਇਹ ਸਮਾਂ ਹੁਣ ਦਸ ਦਿਨ ਇਹਦੇ ਆਪਾਂ ਨੂੰ ਕਿਹਾ ਸੀ, ਦਸ ਪੂਰੇ ਹੋ ਗਏ ਆ, ਪੰਦਰਾਂ ਤਰੀਕ ਅੱਜ।
ਠੀਕ ਹੈ ਜੀ। ਹਾਂਜੀ,
ਇਹ ਕੱਲ੍ਹ ਨੂੰ ਵੀ ਸੂ ਸਕਦੀ ਹੈ, ਪਰਸੋਂ ਨੂੰ ਵੀ ਸੂ ਸਕਦੀ ਹੈ।
ਠੀਕ ਹੈ ਜੀ।
ਹਾਂਜੀ, ਦੁੱਧ ਇਹਨੇ ਵੀ ਵੀਹ ਵੀਹ ਕਿਲੋ ਦੇਣਾ, ਜਾਣੀ ਪਲੂਣ ਦਾ ਉਹਨਾਂ ਨੇ ਅਠਾਰਾਂ ਕਿਲੋ ਚੋਇਆ ਜੀ।
ਕਿੰਨਾ ਪਾਜੂ ਦੁੱਧ ਜੀ? ਠੀਕ ਹੈ ਜੀ।
ਹਾਂਜੀ, ਇਹ ਆਪਾਂ ਅੱਗੇ ਵੀਡੀਓ ਪਾਈ ਸੀ, ਇਹ ਭੋਰਾ ਉਦੋਂ ਸੀਗੀ ਕੱਚੀ, ਇਹਦਾ ਲਾਇਆ ਨਹੀਂ ਸੀ, ਹੁਣ ਇਹ ਭਰ ਗਈ ਪੂਰੀ।
ਠੀਕ ਹੈ ਜੀ। ਹੁਣ ਭਰ ਗਈ।
ਹਾਂ, ਬਾਕੀ ਇਹਦੇ ਫੋਨ ਫੋਨ ਵੀ ਬਥੇਰੇ ਆਏ ਆ, ਮੈਂ ਕਿਹਾ ਵੀ ਅਜੇ ਤੁਸੀਂ ਕੋਈ ਨਹੀਂ ਰੁਕ ਜਾਓ, ਇਹਨੂੰ ਭਰ ਲੈਣ ਦਿਓ।
ਥਣਾਂ ਦੀ ਡਨ, ਥਣਾਂ ਦੀ ਡਨ ਆ ਜੀ।
ਮੈਂ ਕਹਿੰਦਾ ਥਣਾਂ ਦਾ ਤਾਂ ਕੋਈ ਅੰਤ ਹੀ ਨਹੀਂ, ਲੈ ਥਣਾਂ ਦੇ ਪੂਰੇ ਐਨ ਅੱਡੋ ਅੱਡੀ ਨਿਖਰਵੇਂ ਥਣ ਹੈ।
ਠੀਕ ਹੈ ਜੀ। ਚੈੱਕ ਕਰ ਸਕਦੇ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਸੋਹਣੇ ਆ।
ਹਾਂ, ਕੋਈ ਚੱਕਰ ਨਹੀਂ ਇਹਨੂੰ।
ਬਾਕੀ ਤਿਆਰੀ ਬਹੁਤ ਚੰਗੀ ਆ ਜੀ।
ਹਾਂ, ਤਿਆਰੀ ਫੁੱਲ ਹੈ ਇਹਦੀ। ਤੇ ਲੈ
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਅਠਾਰਾਂ ਤੋਂ ਵੀਹ ਕਿਲੋ ਦੀ ਉਮੀਦ ਆ ਜੀ। ਹਵਾਨਾ ਸੋਹਣਾ ਤਿਆਰ ਕੀਤਾ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਥੋੜੀ ਜਿਹੀ ਭਾਲ ਕਰੀ ਫਿਰਦੀ ਆ ਬਾਈ ਇੱਕ ਸਾਈਡ, ਥੋੜੀ ਜਿਹੀ ਤਿਆਰੀਆਂ 'ਚ ਹੀ ਆ, ਭਾਰੀ ਜਾਂਦਾ ਜੀ।
ਹਾਂ, ਭਲੂਣ ਹੈ ਉਹ ਭੋਰਾ ਹੁਣ ਤਿਆਰੀਆਂ ਕਰਕੇ ਨਾ ਭਲ ਭੁਲ ਕਰਕੇ, ਹਾਂ ਭਲ ਪਾਈ ਆ, ਹੋਰ ਕੋਈ ਚੱਕਰ ਨਹੀਂ।
ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਥਣ ਸੋਹਣਾ ਗੁਲਾਬੀ ਆ ਜੀ। ਥੋੜੀ ਜਿਹੀ ਇੱਕ ਸਾਈਡ ਤੇ ਭਾਲਾ ਬਹਿਣ ਬੂਹਣ ਨਾਲ ਵੀ ਹੋ ਜਾਂਦੀ ਆ, ਉਹ ਦੂਜੇ ਪਾਸੇ ਬਹਿ ਜੇ ਦੂਜੇ ਪਾਸੇ ਉੱਠ ਜਾਂਦੀ। ਤੇ ਹਵਾਨੇ ਦੀ ਖੂਬਸੂਰਤੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਚੈੱਕ ਕਰ ਲਓ ਜੀ, ਪੂਰੇ ਸੋਹਣੇ ਆ, ਫੋਟ ਸ਼ਾਂਕ ਕੋਈ ਨਹੀਂ। ਅਠਾਰਾਂ ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਵੀ ਰੁੱਤ ਚੰਗੀ ਆ ਜਾਣੀ,
ਬਾਕੀ ਦੁੱਧ ਵਾਲੀਆਂ ਵੇਖੋ ਰੱਸੇ ਵਰਗੀ ਨਾੜ ਪਈ ਆ ਚਾਰ ਸਵੇਰੇ, ਤੇ ਰੁੱਤ ਵੀ ਬਥੇਰੀ ਚੰਗੀ ਆ, ਮੂਹਰੇ ਮੌਸਮ ਆ ਜਿਹੜਾ ਵਧੀਆ ਹੀ ਆਉਣਾ, ਜੇ ਕੋਈ ਵਧੀਆ ਪਾਊਗਾ ਵਧੀਆ ਹੀ ਦੁੱਧ ਦੇਣਾ ਇਹਨੇ।
ਰੁੱਤ ਵੀ ਬਾਈ ਹੁਣ ਚੰਗੀ ਆ ਜਾਣੀ ਹੈ ਜੀ। ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਹਾਂਜੀ,
ਤੇ ਡਿਮਾਂਡ ਵੀਰੇ ਇਹਦੀ
ਡਿਮਾਂਡ ਬਾਈ ਇਹਦਾ ਪਝੱਤਰ ਹਜ਼ਾਰ ਰੁਪਈਆ।
ਹੋ ਜੂ ਲੈਸ ਜੀ?
ਲੈ ਤਾਂ ਲੈਸ ਜਿਹੜੇ ਮਾਨਤਾ ਨਹੀਂ ਹੋਣਾ ਜੀ, ਬਾਹਲਾ ਨਹੀਂ ਇਹ 'ਚ ਹੋਣਾ।
ਠੀਕ ਹੈ ਜੀ।
ਹਾਂ, ਜਮਾ ਆਪਾਂ ਕੋਈ ਦੁਬਾਰਾ ਇਹ ਨਹੀਂ ਵੀ ਪਚਾਸੀ ਮੰਗਿਆ ਚਾਹੇ ਅੱਸੀ ਮੰਗ ਲਈਏ, ਪਝੱਤਰ ਹਜ਼ਾਰ ਜਾਇਜ਼ ਇਹਦਾ ਜਮਾ ਜੀ।
ਡਿਮਾਂਡ ਇਹਦੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਸ ਮਾਨਤਾ ਨਹੀਂ ਹੋਊ ਇਹਦੇ 'ਚ ਵੀ।
ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਵਿੱਚੋਂ। ਠੀਕ ਹੈ ਜੀ। ਅੱਗੇ ਬਈ ਤਿੰਨ ਨੰਬਰ ਜਰਸੀ, ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਹੈ ਜੀ ਦਾ ਜਰਸੀ ਦਾ।
ਠੀਕ ਹੈ ਜੀ। ਸਮਾਂ?
ਇਹ ਪਹਿਲੇ ਸੂਏ ਜਾਣੀ ਕਿ ਉਹਨਾਂ ਨੇ ਦੱਸਿਆ, ਫਾਰਮ ਚੋਂ ਲਈ ਆਪਾਂ, ਵੀ ਵੀਹ ਕਿਲੋ ਇਹਦਾ ਦੁੱਧ ਚੋਇਆ ਵਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਹ ਜਿਵੇਂ ਹੁਣ ਡਰਾਈ ਹੋਈ ਆ, ਤੇਰਾਂ ਚੌਦਾਂ ਕਿਲੋ ਤੋਂ ਡਰਾਈ ਕੀਤੀ ਆ ਉਹਨਾਂ ਨੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਐਰਕੀ ਦੁੱਧ ਵੱਧ ਉਮੀਦ ਆ, ਬਾਕੀ ਅਗਲੇ ਦੀ ਸੇਵਾ ਤੇ ਹੈ ਨਾ ਜੀ।
ਥਣਾਂ ਦੀ ਡਨ ਹੈ ਜੀ।
ਮੈਂ ਕਹਿੰਦਾ ਥਣਾਂ ਦਾ ਤਾਂ ਕੋਈ ਅੰਤ ਹੀ ਨਹੀਂ, ਥਣ ਆਪਾਂ ਖਿੱਚ ਕੇ ਲਿਆਉਣੇ ਆ, ਬਾਕੀ ਅਗਲੇ ਨੇ ਖਿੱਚ ਲੈਣੇ ਆ, ਠੀਕ ਹੈ ਜੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਥਣ ਸਾਈਜ਼ ਵੀ ਸੋਹਣਾ।
ਹਾਂ, ਫਾਰਮ ਦੀ ਵੱਛੀ ਆਏ ਨੀ ਕੋਈ, ਇੱਧਰ ਵੀ ਵਿਖਾ ਦਿਓ ਥਣ, ਇੱਧਰਲੀ ਵੀ ਸਾਰੇ ਥਣ।
ਠੀਕ ਹੈ ਜੀ। ਬਾਕੀ ਇੱਧਰਲੇ ਪਾਸੋਂ ਵੀ ਥਣ ਚੈੱਕ ਕਰਾ ਦਿੰਦੇ।
ਹਾਂ, ਤੇ ਨਾੜਾਂ ਨੂੜਾਂ ਵਿਖਾ ਦਿਓ ਸਾਰੀਆਂ।
ਪੂਰਾ ਮੋਟਾ ਥਣ ਲੱਗਿਆ ਵਾ ਜੀ, ਤੋੜ ਕੇ ਦਿਖਾ ਦੀ ਬਾਈ।
ਹਾਂਜੀ, ਆ ਤਾਂ ਤੋਂ ਉੱਪਰ ਤੋਂ ਵੇਖ ਲਓ ਵੀ ਸਿੱਧੀ ਪਈ ਆ ਟੁੱਕੇ ਵਾਂਗੂ।
ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂਜੀ, ਸਮਾਂ ਇਹਦੇ ਵੀ ਦਸ ਦਿਨ ਪਏ ਆ ਜੀ।
ਸਮਾਂ ਜੀ? ਦਸ ਦਿਨ ਪਏ ਆ, ਤੋੜ ਕੇ ਦਿਖਾ ਦੀ।
ਹਾਂ, ਤੇ ਪ੍ਰੋਪਰ ਇਹਦੀ ਆ ਜਿਹੜੀ ਢੂਈ ਆ ਪੂਰੀ ਐਨ ਟੁੱਕੇ ਵਾਂਗੂ ਸਿੱਧੀ ਪਈ ਆ।
ਸਹੀ ਗੱਲ ਹੈ ਜੀ। ਬਾਕੀ ਸੇਵਾ ਵਾਲੇ ਘਰੋਂ ਆਈ ਆ, ਕੋਈ ਐ ਨਹੀਂ ਵੀ ਲਿੱਸੀ ਨਹੀਂ ਫਿੱਕੀ ਨਹੀਂ, ਸੰਭੀ ਬੜੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ।
ਹਾਂ, ਇਹ ਆਈ ਖੁੱਲੀ ਆ ਭੁਰਾ ਕੇ ਵਿਚਾਰੀ, ਕੱਲ ਕਦੀ ਕੋਈ ਇਹ ਧਲਿਆਰੇ ਦੇ ਵਿੱਚ ਕੀਤੀ ਆ, ਨਹੀਂ ਤਾਂ ਇਹ ਜਾਣੀ ਦੀ ਕਰਦੀ ਸੀਗੀ ਇਹ।
ਠੀਕ ਹੈ ਜੀ। ਥੋੜਾ ਜਿਹਾ ਔਰ। ਠੀਕ ਹੈ ਜੀ। ਠੀਕ ਹੈ ਜੀ। ਵਜਨ ਵਜੂਦ ਬੜਾ ਚੰਗਾ ਜੀ, ਪਹਿਲੇ ਸੂਏ ਵੀਹ ਪਲੱਸ ਦਾ ਰਿਕਾਰਡ ਆ ਜੀ।
ਹਾਂ ਹਾਂ, ਤਾਂ ਤੋਂ ਸਿੱਧੀ ਆ। ਬਾਕੀ ਜਿਹੜਾ ਇਹਦਾ ਪੇਟਾ ਪੂਟਾ ਗੋਲ ਵੇਖ ਲਓ, ਤੇ ਬਾਕੀ ਆ ਜਿਹੜੀ ਪਸਲੀਆਂ ਉਹਦਾ ਗੈਪ ਵੇਖ ਲਓ, ਥਣਾਂ ਦਾ ਗੈਪ ਵੇਖ ਲਓ, ਸਾਰਾ ਪੂਰਾ ਜਾਣੀ ਦੀ ਵਧੀਆ ਇਹਦਾ।
ਹਾਂਜੀ। ਤੇ ਮਿਲਕ ਵੇਨ ਚੈੱਕ ਕਰ ਲਓ, ਸਟਰੋਂਗ ਆਉਂਦੀ ਹੈ ਜੀ ਪੂਰੀ।
ਹਾਂਜੀ, ਆ ਜਾ ਪੁੱਤ।
ਫੇਸ ਕੁਆਲਿਟੀ ਵੀ ਸੋਹਣੀ ਆ ਜੀ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਵਜਨ ਵਜੂਦ ਬੜਾ ਚੰਗਾ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਬਾਈ?
ਇਹਦਾ ਬਾਈ ਆਪਾਂ ਕੋਈ ਨੱਬੇ ਨਹੀਂ ਕਰਨਾ, ਪਚਾਸੀ ਨਹੀਂ ਕਰਨਾ, ਪਝੱਤਰ ਹਜ਼ਾਰ ਰੁਪਏ ਇਹਦਾ ਜੀ।
ਜੇ ਜੋੜਾ ਲੈ ਜੇ ਬਾਈ ਕੋਈ?
ਜੋੜੇ 'ਚ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਜੇ ਕੋਈ,
ਜੇ ਕਿਸੇ ਦੇ ਜੋੜਾ ਜੋੜਾ ਪਸੰਦ ਹੋਊਗਾ ਨਾ, ਉਹਦੇ 'ਚ ਆਪਾਂ ਦੋਨਾਂ 'ਚ ਮਾਨ ਤਾਨ ਕਰਾਂਗੇ।
ਹਾਂਜੀ, ਠੀਕ ਹੈ, ਜੋੜੇ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਹਾਂ ਹਾਂ, ਬਾਕੀ ਠੰਡੀਆਂ ਸੀਲ ਆਏ ਨਹੀਂ ਕੋਈ ਗੱਲ ਵੀ ਜਿੱਧਰ ਦੀ ਮਰਜ਼ੀ ਬਹਿ ਜਾ, ਇਹਨੂੰ ਕੋਈ ਚੱਕਰ ਨਹੀਂ। ਲੈ ਆਹ ਝੋਲ ਵੇਖ ਲਓ, ਅਜੇ ਤੁਹਾਨੂੰ ਆਪ ਹੀ ਪਤਾ ਵੀ ਕਿੰਨਾ ਇਹਨੇ ਲੇਵਾ ਕੱਢਣ ਦਾ ਫੁੱਟ ਨੂੰ।
ਸਹੀ ਗੱਲ ਹੈ ਜੀ, ਚੈੱਕ ਕਰ ਸਕਦੇ ਹੋ।
ਹਾਂ, ਪੂਰਾ ਲੈ ਵੇਖੋ ਕਿੱਥੇ ਲੇਵਾ ਵਾ ਪਿਆ, ਯਾਨੀ ਬਾਰਾਂ ਤੇਰਾਂ ਕਿਲੋ ਤੇ ਡਰਾਈ ਹੋਈ ਹੈ ਜੀ।
ਲਓ ਜੀ, ਢਿੱਲ ਚੈੱਕ ਕਰੋ, ਜਿੱਦੇ ਤਿਆਰ ਹੋ ਗਈ ਉਹਦੇ ਗੱਲਾਂ ਕਰੋ। ਠੀਕ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।